ਮੈਂ ਇਹੀ ਕਹਿਣਾ ਚਾਹੁੰਦੀ ਹਾਂ ਵੀ ਮੈਂ ਤੇ ਕੋਟਨ ਕੋਟਨ ਧੰਨਵਾਦ ਕਰਦੀ ਹਾਂ ਗੁਰੂ ਰਾਮਦਾਸ ਦਾ, ਜਿਹਨੇ ਮੇਰੇ ਬੇਟੇ ਨੂੰ ਘਰ ਲਿਆਂਦਾ ਏ। ਮੈਂ ਤੇ ਆਸ ਬਿਲਕੁਲ ਲਾਹ ਬੈਠੀ ਸੀ ਤੇ ਮੇਰੀ ਨੂੰਹ ਵੀ ਮੈਨੂੰ ਆਖਦੀ ਕਿ ਡੈਡੀ ਵੀ ਚਲ ਗਏ ਆ ਤੇ ਹੁਣ ਮੈਨੂੰ ਸਾਬੀ ਵੀ ਮੈਨੂੰ ਨਹੀਂ ਲੱਭਦਾ ਹੈਗਾ ਤੇ ਮੈਂ ਮਾਂ ਕਿੱਧਰ ਜਾਵਾਂ? ਮੈਂ ਉਹਨੂੰ ਕੋਈ ਜਵਾਬ ਨਹੀਂ ਦੇ ਸਕਦੀ। ਮੈਂ ਉਹਨੂੰ ਕੁਛ ਨਹੀਂ ਕਹਿ ਸਕਦੀ ਕਿ ਜਦੋਂ ਮੈਨੂੰ ਨਹੀਂ ਦਿਸਦਾ, ਮੈਂ ਤੈਨੂੰ ਕਿੱਥੋਂ ਦੱਸਾਂ। ਇਹ ਬਹੁਤ ਔਖੀ ਗੱਲ ਹੋ ਗਈ ਸੀ ਮੇਰੇ ਵਾਸਤੇ ਤੇ ਜੀਣਾ ਮੁਸ਼ਕਲ ਹੋ ਗਿਆ ਸੀ। ਜਦੋਂ ਪੁੱਤ ਚਲ ਜਾਵੇ ਤੇ ਨੂੰਹ ਤੇ ਚਾ ਪੋਤਰੀਆਂ ਪੋਤਰੇ ਦੁਆਲੇ ਫਿਰਨ ਤੇ ਬੜੀ ਔਖੀ ਗੱਲ ਹੋ ਜਾਂਦੀ ਹੈ। ਤੇ ਮੈਂ ਤਾਂ ਬਹੁਤ ਕੋਟਨ ਕੋਟਨ ਧੰਨਵਾਦ ਕਰਦੀ ਹਾਂ ਗੁਰੂ ਨਾਨਕ ਪਾਤਸ਼ਾਹ ਦਾ ਵੀ, ਵੀ ਮਹਾਰਾਜ ਸੱਚੇ ਪਾਤਸ਼ਾਹ, ਮੇਰਾ ਪੁੱਤ ਮੇਰੇ ਘਰ ਆਇਆ ਏ ਤੇ ਮੈਂ ਆਪਣੇ ਪੁੱਤ ਨੂੰ ਮਿਲੀ ਆ ਤੇ ਮੈਨੂੰ ਠੰਡ ਪੈ ਗਈ ਆ। ਤੇ ਮੈਂ ਆਪਣੀ ਨੂੰਹ ਨੂੰ ਵੀ ਉਸੇ ਵੇਲੇ ਫੋਨ ਕਰਕੇ ਦੱਸਿਆ ਏ ਵੀ ਪੁੱਤ, ਸਾਬੀ ਦਾ ਮੈਨੂੰ ਫੋਨ ਆ ਗਿਆ ਏ, ਸਾਬੀ ਠੀਕ ਆ। ਪਰ ਨਹੀਂ, ਬਹੁਤ ਮੁਸ਼ਕਲ ਦਿਨ ਕੱਢੇ ਨੇ ਮੈਂ, ਰੋ ਰੋ ਕੇ, ਰੋ ਰੋ ਕੇ ਤਰਲੇ ਲੈ ਲੈ ਕੇ ਵੀ ਮੇਰਾ ਇੱਕ ਵਾਰੀ ਪੁੱਤ ਦੀ ਆਵਾਜ਼ ਹੀ ਸੁਣ ਲਵਾਂ ਮੈਂ, ਮੈਂ ਆਪਣੇ ਪੁੱਤ ਦੀ ਆਵਾਜ਼ ਹੀ ਸੁਣ ਲਵਾਂ ਕਿਤੇ। ਮੈਂ ਆਵਾਜ਼ ਸੁਣਨ ਨੂੰ ਵੀ ਤਰਸ ਗਈ ਹਾਂ ਭਾਜੀ।
ਕੀ ਚਾਹੁੰਦੇ, ਕਾਰਵਾਈ ਹੋਣੀ ਚਾਹੀਦੀ ਹੈ?
ਕਾਰਵਾਈ, ਇਹ ਗਵਰਨਮੈਂਟ ਤੇ ਕਾਰਵਾਈ ਹੋਣੀ ਚਾਹੀਦੀ। ਮੇਰੇ ਪੁੱਤ ਨਾਲ ਬਹੁਤ ਧੱਕਾ ਹੋਇਆ ਹੈ, ਬਹੁਤ ਜ਼ਿਆਦਾ ਧੱਕਾ ਹੋਇਆ ਹੈ, ਬਹੁਤ ਔਖੀ ਗੱਲ ਹੋ ਗਈ। ਮੈਂ ਤੇ ਇਹੋ ਕਹਾਂਗੀ, ਮੇਰਾ ਪੁੱਤ ਤੇ ਮੌਤ ਦੇ ਮੂੰਹ ਚੋਂ ਬਚ ਕੇ ਆ ਗਿਆ ਤੇ ਗਾਂਹ ਕਿਤੇ ਕਿਸੇ ਮਾਂ ਦਾ ਪੁੱਤ ਨਾ ਜਾਵੇ। ਬਿਨਾਂ ਸਾਰੀ ਜਾਂਚ ਕੀਤੀ ਤੋਂ ਕਦੀ ਨਾ ਕੋਈ ਕਿਸੇ ਦੇ ਪੈਰ ਪੁੱਟੇ, ਕਿਸੇ ਦੇ ਏਜੰਟ ਦੇ ਆਖੇ। ਕਿਉਂ ਇਹ ਏਜੰਟ ਬਹੁਤ ਧੋਖਾ ਕਰਦੇ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਸਰਬਜੀਤ ਸਿੰਘ ਜੀ, ਪਿੰਡ ਜਗਦੇਵਪੁਰ ਦਾ ਰਹਿਣ ਵਾਲਾ ਜੀ।
ਹਾਂ, ਕਿਸ ਤਰ੍ਹਾਂ ਗਿਆ ਸੀ ਰਸ਼ੀਆ?
ਇੱਥੋਂ ਹੀ ਸਾਡੇ ਪਿੰਡ ਦਾ ਹੀ ਬੰਦਾ ਸੀਗਾ ਕੋਈ, ਮਤਲਬ ਮੈਂ ਕਿਹਾ ਕਿ ਚਲੋ ਰਸ਼ੀਆ ਦਾ ਕੰਮ ਚੱਲਦਾ ਪਿਆ ਤੇ ਉੱਧਰ ਕੋਰੀਅਰ ਕੰਪਨੀ ਦਾ ਕੰਮ ਆ, ਜਾ ਕੇ ਅਸੀਂ ਚੱਲ ਗਏ ਜੀ। ਬਸ ਉੱਥੇ ਪਹੁੰਚ ਗਏ, ਜਾ ਕੇ ਇਹਨਾਂ ਨੇ ਸਾਡੇ ਉੱਥੋਂ ਪਾਸਪੋਰਟ ਫੜ ਲਏ ਜੀ। ਮਤਲਬ ਸਾਨੂੰ ਖੜੇ ਹੀ ਉੱਥੇ ਜਿੱਥੇ ਜੁਆਇਨਿੰਗ ਕਰਾਉਂਦੇ ਸੀ ਆਰਮੀ ਦੀ, ਤੇ ਸਾਨੂੰ ਬਾਅਦ ਚ ਪਤਾ ਲੱਗਾ ਜਦੋਂ ਟ੍ਰੇਨਿੰਗ ਤੇ ਗਏ ਸੀ।
ਫਿਰ ਉਸ ਤੋਂ ਬਾਅਦ ਕੀ ਹੋਇਆ?
ਉਸ ਤੋਂ ਬਾਅਦ ਸਾਨੂੰ ਅੱਗੇ ਯੂਕਰੇਨ ਭੇਜਤਾ ਜੀ ਇਹਨਾਂ ਨੇ, ਡੋਨੈਸਕ ਤੋਂ ਅੱਗੇ ਖਾਰਕੀਵ ਵਾਲੀ ਸਾਈਡ, ਜਿੱਦਾਂ ਮਕੇਵਕਾ ਸਾਈਡ ਪੈਂਦੀ ਜੀ ਉੱਥੇ। ਪਲਿਆਣਾ ਤੋਂ ਅੱਗੇ ਸੀਗੇ ਅਸੀਂ, ਬਿਲਕੁਲ ਫਾਇਰ ਲਾਈਨ ਤੇ, ਫਰੰਟ ਲਾਈਨ ਤੇ। ਮਈ ਤੋਂ ਲੈ ਕੇ ਤੇ ਸਤੰਬਰ ਤੱਕ ਰਹੇ ਜੀ ਅਸੀਂ ਉੱਥੇ, ਪਹਿਲੇ ਹਫ਼ਤੇ ਤੱਕ। ਬਹੁਤ ਬੁਰੇ ਹਾਲਾਤਾਂ 'ਚੋਂ ਗੁਜ਼ਰੇ ਹਾਂ ਜੀ। ਸਾਡੇ ਨਾਲ ਗਏ ਕੋਈ ਸਾਥੀ ਸਾਡੇ, ਸੱਟਾਂ ਵੀ ਲੱਗੀਆਂ ਕਾਫੀ, ਗ੍ਰਨੇਡ ਚੱਲੇ, ਬਲਾਸਟ ਹੋਏ ਜਿੱਦਾਂ ਡਰੋਨਾਂ ਦੇ ਵੀ। ਇੱਕ ਸਾਡੇ ਨਾਲ ਲੜਕਾ ਸੀਗਾ ਸ਼੍ਰੀਕਾਂਤ ਸੈਲਗਰੇ, ਮਹਾਰਾਸ਼ਟਰ ਤੋਂ, ਉਹਦੀ ਡੈਥ ਹੋਈ ਹੈ। ਉਹਦਾ ਡਿਕਲੇਅਰ ਡੈਥ ਸੀਗੀ, ਸਾਡੇ ਸਾਹਮਣੇ ਹੀ ਗਿਆ ਅੱਖਾਂ ਦੇ, ਉਹ ਮਤਲਬ ਜਾਂਦੇ ਹੀ ਡਰੋਨ ਲੱਗ ਗਿਆ ਜਿੱਦਾਂ ਉਹਦੇ।
ਉੱਥੇ ਜੀ ਮੋਦੀ ਸਾਹਿਬ ਨੇ ਫਿਰ ਅਗਸਤ 'ਚ ਗਏ ਨੇ ਜੀ ਦੁਬਾਰਾ, ਇਹ ਤਿੰਨ ਚਾਰ ਵਾਰੀ ਕਹਿ ਕੇ। 6 ਬਟਾਲੀਅਨ 'ਚ ਸੀਗੇ ਅਸੀਂ ਜੀ, 5 ਬ੍ਰਿਗੇਡ 'ਚ ਅੱਗੇ ਜਿੱਥੇ ਜੰਗ ਦੇ ਵਿੱਚ। ਤੇ ਉੱਥੇ ਜੀ ਮੋਦੀ ਸਾਹਿਬ ਦੇ ਕਹਿਣ ਤੇ ਇਹਨਾਂ ਨੇ ਸਾਨੂੰ ਵਾਪਸ ਬੁਲਾਇਆ ਸਤੰਬਰ ਦੇ ਪਹਿਲੇ ਹਫ਼ਤੇ। ਉੱਥੋਂ ਆਉਣ ਲੱਗੇ ਜੀ ਅਸੀਂ ਜਿੱਦਾਂ 27 ਨੂੰ ਟਿਕਟਾਂ ਸੀਗੀਆਂ ਵਾਪਸੀ ਦੀਆਂ, ਤੇ ਉੱਥੇ ਦੋਸਤ ਸੀਗੇ ਨਾਲ ਕੁਛ, ਖਾਣਾ ਖਾਂਦਿਆਂ ਪਿਆਂ ਜੀ ਮੇਰੇ ਨਾਲ ਤੇ ਚਲੋ ਦੂਜੇ ਵਾਪਸ ਸਾਰੇ ਮੁੰਡੇ ਆ ਗਏ 27 ਨੂੰ। ਉਹ ਖਾਣਾ ਖਾਂਦੇ ਹੋਏ ਖਾਣੇ 'ਚ ਕੁਛ ਮਿਕਸ ਕਰਕੇ ਤੇ ਉਹਨਾਂ ਨੇ ਜੀ ਜਿਹੜਾ ਬੈਗ ਸੀਗਾ, ਪੈਸੇ ਸੀਗੇ ਉਹਦੇ ਵਿੱਚ, ਮੇਰੇ ਡਾਕੂਮੈਂਟ ਸੀਗੇ ਸਾਰੇ, ਪਾਸਪੋਰਟ ਵਗੈਰਾ, ਜੋ ਸੈਲਰੀ ਮਿਲੀ ਸੀ ਉੱਥੋਂ, ਕੁਝ ਸੈਲਰੀ ਮੇਰੀ ਉੱਥੇ ਅਕਾਊਂਟ 'ਚ ਵੀ ਪਈ ਹੈਗੀ ਹੈ ਜੀ। ਤੇ ਮੈਂ ਜੀ ਪੁਲਿਸ ਰਿਪੋਰਟ ਕਰਾਉਣ ਗਿਆ, ਉਹਨਾਂ ਨੇ ਉੱਥੇ ਜਿੱਦਾਂ ਅਰੈਸਟ ਕਰ ਲਿਆ ਤੇ ਅਰੈਸਟ ਪਾ ਕੇ ਡਿਟੈਂਸ਼ਨ ਸੈਂਟਰ ਭੇਜਤਾ, 2 ਮਹੀਨੇ ਉੱਥੇ ਜੇਲ੍ਹ ਰੱਖਿਆ ਜੀ। ਜੇਲ੍ਹ ਵੀ ਬਹੁਤ ਜ਼ਿਆਦਾ ਉਹ ਟੌਰਚਰ ਕਰਦੇ ਸੀਗੇ, ਜਿੱਦਾਂ ਉੱਥੇ ਕਿ ਦੁਬਾਰਾ ਜੁਆਇਨਿੰਗ ਕਰੋ। ਤੇ ਮੈਂ ਕਿਹਾ ਜੀ ਨਹੀਂ, ਦੁਬਾਰਾ ਜੁਆਇਨਿੰਗ ਨਹੀਂ, ਅਸੀਂ ਤਾਂ ਅੱਗੇ ਉਹ ਵਾਹਿਗੁਰੂ ਦੀ ਕਿਰਪਾ ਨਾਲ ਮਸਾਂ ਜਾਨ ਬਚਾ ਕੇ ਉੱਥੋਂ ਆਏ ਹਾਂ। ਏਜੰਟਾਂ ਖਿਲਾਫ ਜੀ ਕਾਰਵਾਈ ਚਾਹੀਦੀ ਹੋਣੀ ਜੀ, ਗੌਰਮੈਂਟ ਚਾਹੀਦਾ ਜੀ ਇਹਨਾਂ ਦੇ ਨਕੇਲ ਕੱਸੇ ਇੱਦਾਂ ਦੇ, ਤਾਂ ਜੋ ਅਸੀਂ ਤੇ ਉਹ ਵਾਹਿਗੁਰੂ ਦੀ ਕਿਰਪਾ ਨਾਲ ਬਚ ਕੇ ਆ ਗਏ। ਅੱਗੇ ਤੋਂ ਕੋਈ ਵੀ ਮਾਂ ਦਾ ਪੁੱਤ ਜਿਹੜਾ ਉਹ ਮਤਲਬ ਇਹਨਾਂ ਚੱਕਰਾਂ 'ਚ ਨਾ ਫਸੇ। ਤੇ ਗੌਰਮੈਂਟ ਤੋਂ ਸਾਡੀ ਇਹੋ ਮੰਗ ਹੈ ਜੀ, ਮਤਲਬ ਸਾਨੂੰ ਇਨਸਾਫ ਦਵਾਇਆ ਜਾਏ ਜੀ, ਜਿਹੜਾ ਜੋ ਹੋ ਸਕਦੀ ਸਾਡੀ ਹੈਲਪ ਕੀਤੀ ਜਾਵੇ ਜੀ।